ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਗਾਵਾਂ ਤੇ ਦੋ ਵਿਖਾਉਣੀਆਂ ਸੀ ਤੇ ਇੱਕ ਆਉਣ ਤੋਂ ਪਹਿਲਾਂ ਵਿਕ ਗਈ ਆ ਤੇ ਹੁਣ ਇੱਕੋ ਹੀ ਰਹਿ ਗਈ, ਜਿਹੜੀ ਜਰਸੀ ਸੂਈ ਸਵਾਈ ਆ, ਜਿਹਦੇ ਮਗਰ ਵੱਛੀ ਬੜੀ ਪਿਆਰੀ ਆ। ਆਹ ਦੇਖ ਸਕਦੇ ਆ, ਆਹ ਵਾਲੀ ਵੱਛੀ ਕਾਫੀ ਖੂਬਸੂਰਤ ਆ, ਤਾਜੀ ਸੂਈ ਆ, ਨਾੜੂ ਜਿਹੜਾ ਬਿਲਕੁਲ ਨਾਲ ਹੀ ਆ ਇਹਦੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ। ਤੇ ਅੱਜ ਇੱਕੋ ਹੀ ਆ ਫਿਰ?
ਹਾਂਜੀ, ਇੱਕੋ ਜਿਹੀ ਲਿਆਂਦੀ ਆ, ਦੋ ਜੋੜਾ ਸੀ। ਅੱਛਾ। ਇੱਕ ਲਾਗੋਂ ਗੁਆਂਢ ਹੀ ਲੈ ਗਿਆ ਜੀ।
ਅੱਛਾ। ਹਾਂਜੀ। ਠੀਕ ਹੈ।
ਹਾਂਜੀ ਹਾਂਜੀ।
ਹੁਣ ਤੇ ਰਾਤ ਦਿਨ ਹੀ ਕੰਮ ਚੱਲਦਾ ਪੂਰਾ ਫਿਰ।
ਰਾਤ ਦਿਨ ਹਰਪ੍ਰੀਤ ਜੀ, ਡੰਗਰ ਨਹੀਂ ਜੇ ਖਲੋਣ ਡਿਆ।
ਅੱਛਾ।
ਲੋਕਲ ਵੀ ਗਾਹਕ ਬੜਾ ਜੇ ਤੇ ਵੀਡੀਓ ਵਾਲਾ ਵੀ ਗਾਹਕ ਬੜਾ ਹੀ ਫੋਨ ਕਰਦਾ ਜੀ।
ਅੱਛਾ।
ਬਾਕੀ ਹੁਣ ਜਿੰਨੇ ਵੀਡੀਓ ਪਾਉਣ ਡੇ ਆ, ਅੱਛਾ, ਵੀਰ ਭਰਾ ਲਾਗੇ ਸਾਰਿਆਂ ਦੇ ਅੱਡੇ ਖਾਲੀ ਦਿਖਣ ਡੇ ਆ।
ਮਾਲ ਬਾਹਰੋਂ ਘੱਟ ਥੋੜਾ ਮਿਲਣ ਡਿਆ ਤੇ ਗਾੜੀ ਜ਼ਿਆਦਾ ਵਿਕਣ ਡਿਆ।
ਮਾਲ ਬੜਾ ਵਿਕਣ ਡਿਆ।
ਠੀਕ ਹੈ।
ਬੜੇ ਫੋਨ ਆਉਂਦੇ ਜੀ। ਅੱਛਾ। ਫੋਨ ਚੁੱਕੇ ਨਹੀਂ ਜਾਂਦੇ ਵੀਰਾਂ ਦੇ।
ਤੇ ਇਹ ਰਾਤੀਂ ਫਿਰ ਸੌਦਾ ਕੀਤਾ ਤੁਹਾਡਾ, 12-1 ਦੇ ਲਾਗੇ ਬੰਨੇ ਫੋਨ ਆਇਆ ਹੋਣਾ ਸਾਨੂੰ, ਮੈਨੂੰ ਲੱਗਦਾ।
12:30 ਵਜੇ ਫੋਨ ਕੀਤਾ ਸੀ ਤੇ 12:30 ਵਜੇ ਫੋਨ ਕੀਤਾ, ਰਾਤੀ ਜੋੜਾ ਲਿਆਂਦਾ। ਅੱਛਾ। ਤੇ ਸਵੇਰੇ ਇੱਕ ਤੜਕੇ ਵਿਕ ਗਈ ਆ।
ਠੀਕ ਹੈ।
ਕੇ ਫੇਰ ਲੈ ਗਿਆ ਤੇ ਮੈਂ ਚੱਲ ਇੱਕ ਹੀ ਪਾ ਦਿਆਂ, ਤੁਹਾਨੂੰ ਸੱਦਿਆ ਰਾਤ ਚ ਚਾ।
ਤੇ ਨਹੀਂ ਤੇ ਉਦੋਂ ਰਾਤੀਂ 12:30, 1 ਦੇ ਲਾਗੇ ਬੰਨੇ ਉਦੋਂ ਹੀ ਸੌਦਾ ਕਰਨ ਦੇ ਉੱਥੇ ਫਿਰ?
ਉਦੋਂ ਹੀ ਸੌਦਾ ਕਰਨ ਦੇ।
ਅੱਛਾ।
ਵੀਰਾਂ ਕੋਲ ਇਕੱਠਾ ਜੋੜਾ ਹੀ ਲਿਆ।
ਅੱਛਾ।
ਹਾਂਜੀ।
ਮਤਲਬ ਕਿ ਰਾਤ ਦਿਨ ਕੰਮ ਚੱਲਦਾ ਹੀ ਰਹਿਣਾ ਵਾ ਕਿ।
ਰਾਤ ਦਿਨ ਹੀ ਕੰਮ ਚੱਲਦਾ ਰਹਿਣਾ, ਕਿਰਪਾ ਬਾਬਾ ਕਰੇ।
ਠੀਕ ਆ। ਚਲੋ ਇਸ ਤਰ੍ਹਾਂ ਮਾਲ ਆਈ ਚਲਾਈ, ਆਈ ਚਲਾਈ ਹੋਈ ਜਾਵੇ ਤੇ ਫੇਰ ਹੀ ਸੋਹਣਾ ਲੱਗਦਾ ਵਾ। ਹਾਂਜੀ, ਹਾਂਜੀ। ਉਹ ਕਿਸੇ ਵਪਾਰੀ ਦਾ ਨਹੀਂ ਜੀ ਕਰਦਾ ਵੀ ਸਾਡੇ ਕਿੱਲੇ ਤੇ ਪਸ਼ੂ ਖਲੋ ਜੇ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਸ਼ੌਕੀ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
7529839275।
ਠੀਕ ਹੈ।
ਹਾਂਜੀ।
ਤੇ ਹੁਣ ਦੋ ਹੀ ਤੇ ਇੱਕ ਵਿਕ ਗਈ ਹੈ ਨਾ, ਇੱਕੋ ਹੀ ਰਹਿ ਗਈ ਹੈ।
ਹਾਂਜੀ, ਇੱਕੋ ਰਹਿ ਗਈ।
ਠੀਕ ਹੈ। ਤੇ ਚਲੋ ਇਹੀ ਤੁਹਾਨੂੰ ਦਿਖਾ ਦਈਏ ਫਿਰ। ਤਾਜੀ ਸੂਈ ਹੈ ਇਹ ਵੀ। ਤੇ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਬਾਕੀ ਕੱਦ ਇਹਦਾ ਨਾਰਮਲ ਹੀ ਆ, ਜਿਸ ਤਰ੍ਹਾਂ ਜਰਸੀਆਂ ਦਾ ਹੁੰਦਾ ਵਾ ਕੱਦ, ਬਹੁਤਾ ਵੱਡਾ ਨਹੀਂ ਆ, ਠੀਕ ਜਿਹਾ ਹੀ ਕੱਦ ਆ ਇਹਦਾ। ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਤੀਜਾ ਦਿਨ ਜੀ।
ਅੱਛਾ।
ਹਾਂਜੀ।
ਤੇ ਅਜੇ ਤੇ ਬੋਲਾ ਹੀ ਹੋਣਾ ਇਹਦੇ ਕੋਲ?
ਬੋਲਾ ਜੀ, 9 ਕਿਲੋ ਜੇ ਬੋਲਾ ਵਿੱਚ।
ਅੱਛਾ, 9 ਲੀਟਰ ਜਿਹੜਾ ਤਿਆਰ ਹੈ ਬਿਲਕੁਲ।
ਬਾਕੀ ਕੱਦ ਛੋਟਾ ਆ, ਜਿਹੜਾ ਥਣ ਭਾਂਡਾ ਕੋਈ ਦੁੱਧ ਕੱਢਣੀ, ਵੱਡੀਆਂ ਗਾਵਾਂ ਵਾਲੇ ਕੱਢਣ ਨਹੀਂ।
ਠੀਕ ਹੈ। ਦੁੱਧ ਕਿੰਨਾ ਕਰੀ ਜਾਊਗੀ ਉਹ ਤਾਂ?
ਦੁੱਧ ਹਰਪ੍ਰੀਤ ਜੀ ਘਰ ਵਾਲੇ ਤੇ ਆਂਦੇ 12 ਕਿਲੋ ਕਰੂਗੀ।
ਅੱਛਾ।
ਬਾਕੀ 10-11 ਕਿਲੋ ਤੋਂ ਨਹੀਂ ਮਰਦੀ।
ਅੱਛਾ।
ਇਹਨੇ ਸਟਾਰਟਿੰਗ ਹੀ 9 ਕਿਲੋ ਤੋਂ ਕੀਤੀ ਬੋਲੀ।
ਇਹ ਆ ਕਿ ਚਲੋ ਸਾਰੀਆਂ ਗਰਮੀਆਂ ਵਧੀਆ ਘਰ ਦਾ ਸਾਰੀ ਜਾਊਗੀ।
ਦੁੱਧ ਆ ਸਾਰੂਗੀ ਕਿਸੇ ਦਾ।
ਹਾਂਜੀ, ਹਾਂਜੀ।
ਮਗਰ ਵੱਛੀ ਵੀ ਜੇ ਤਿਆਰ ਕਰ ਲੂ ਕੋਈ, ਜਰਸੀ ਪਿਓਰ ਵੱਛੀ ਆ।
ਮਗਰ ਵੱਛੀ ਬੜੀ ਖੂਬਸੂਰਤ ਹੈ ਇਹਦੇ ਮਗਰ।
ਪਿਓਰ ਜਰਸੀ ਵੱਛੀ, ਵੇਖੋ ਬੂਥੀ ਵੱਛੀ।
ਹਾਂ, ਦੇਖ ਸਕਦੇ ਜੀ। ਖੋਲੋ ਹਾਂ, ਫਿਰ ਤੋਰ ਦਈਏ ਇਹਨੂੰ।
ਬਾਕੀ ਕੱਦ ਬਹੁਤਾ ਵੱਡਾ ਨਹੀਂ ਆ, ਛੋਟਾ ਜਿਹਾ ਕੱਦ, ਨਾਰਮਲ ਜਿਹਾ ਹੀ। ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ, ਥੱਲਿਓਂ ਤੇ ਵੱਡੀਆਂ ਗਾਵਾਂ ਵਰਗੀ।
ਬੱਚਾ ਲਾ ਕੇ ਧਾਰਾਂ ਮਾਰ ਰਹੀ ਆ।
ਚਵਾ ਜਿਹੜੇ ਕਹਿੰਦੇ ਕਿ ਇੱਕ ਵਾਰੀ ਦਿਖਾ ਦਈਏ ਇਹਦਾ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਕਾਫੀ ਸੰਘਣਾ ਹੁੰਦਾ ਵਾ। ਆਹ ਦੇਖ ਸਕਦੇ ਚੰਗੀ ਤਰ੍ਹਾਂ। ਖਲੋਂਦੀ ਵੀ ਦੀ ਇਸ ਤਰ੍ਹਾਂ ਹੀ, ਅਗਲੀਆਂ ਲੱਤਾਂ ਥੋੜ੍ਹੀਆਂ ਪਿਛਾਂਹ ਕਰਕੇ।
ਅਗਲੀਆਂ ਲੱਤਾਂ ਤੋਂ ਇਦਾਂ ਹੀ ਖਲੋਂਦੀ ਹੈ ਜਮਾਂਦਰੂ ਹੀ।
ਆਹ ਦੇਖ ਸਕਦੇ।
ਪ੍ਰੋਬਲਮ ਨਹੀਂ ਲਗਾਉਣ।
ਤੁਰਨ ਚ ਨਹੀਂ, ਤੁਰਦੀ ਪੂਰਾ ਸਹੀ ਤੇ ਬਸ ਖਲੋਂਦੀ ਥੋੜ੍ਹੀਆਂ ਜਿਹੀਆਂ ਲੱਤਾਂ ਪਿਛਾਂਹ ਕਰਕੇ ਅਗਲੀਆਂ। ਆਹ ਦੇਖ ਸਕਦੇ ਜੇ, ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ।
ਚਵਾ ਹਰਪ੍ਰੀਤ ਜੀ ਬੜਾ ਲੱਗਾ।
ਠੀਕ ਹੈ ਜੀ। ਆਹ ਦੇਖ ਸਕਦੇ, ਪੂਰੀ ਮੋਟੀ ਧਾਰ ਆ ਜਿਹੜੀ। ਠੀਕ ਹੈ। ਤੇ ਕੀ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਹਰਪ੍ਰੀਤ ਚਲੋ ਕੱਦ ਨਾਰਮਲ ਆ।
ਹਾਂਜੀ।
ਮੁੱਲ ਤੇ ਕਰਨ ਨੂੰ 30,000 ਕਰਦੇ ਆ।
ਅੱਛਾ।
27,000 ਦੀ ਦੇ ਦਾਂਗੇ।
27,000 ਦੀ ਦੇ ਦੋਗੇ। ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ?
ਕਰ ਦਾਂਗੇ ਮੌਕੇ ਤੇ ਹਰਪ੍ਰੀਤ ਜੀ।
ਕੋਈ ਫੋਨ ਲਾਵੇ ਕਰੀ ਕੇ ਖਾਲੀ ਨਹੀਂ ਮੋੜਨਾ ਕਿ।
ਟੋਕਰੀ ਚ ਖਾਊਗੀ ਦੁੱਧ, ਬਾਲਟੀ ਚ ਦਊਗੀ ਹਰਪ੍ਰੀਤ ਜੀ।
ਠੀਕ, ਠੀਕ
ਬੜੇ ਵੀਰਾਂ ਦੀ ਡਿਮਾਂਡ ਵੀ ਛੋਟੇ ਕੱਦ ਦੀ ਕੋਈ ਵੱਛੀ ਲਿਆ ਕੇ ਦਿਓ।
ਇਹ ਆ ਵੀ ਥੋੜ੍ਹੀ ਜਿਹੀ ਜਗ੍ਹਾ 'ਚ, ਜਿਸ ਤਰ੍ਹਾਂ ਜਿੰਨੀ ਕੁ ਜਗ੍ਹਾ 'ਚ ਐਕਟਿਵਾ ਖਲੋਣੀ, ਓਨੀ ਕੁ ਜਗ੍ਹਾ 'ਚ ਇਹਨੇ ਆ ਜਾਣਾ ਵਾ।
ਹਾਂਜੀ, ਹਾਂਜੀ। ਪੱਠੇ ਪੁੱਠੇ ਖਾਈ ਜਾਣੇ ਟੋਕਰੇ 'ਚ।
ਹਾਂਜੀ, ਹਾਂਜੀ।
ਬਾਕੀ ਦੁੱਧ ਦਊਗੀ ਵੱਡੀਆਂ ਗਾਵਾਂ ਵਾਲਾ, 9 ਕਿਲੋ ਬੌਲਾ ਹੋਊਗਾ ਹੁਣ ਮੌਕੇ ਤੇ।
ਠੀਕ ਹੈ ਜੀ। ਠੀਕ ਹੈ ਵੀਰ ਜੀ। ਬਾਕੀ ਇਹ ਆ ਕਿ ਇੱਥੇ ਆ ਕੇ ਆਪਣੀ ਚਵਾਈ ਕਰਕੇ ਪਾਸ ਕਰਕੇ ਖੜੋ, ਆਪਣੀ ਇੱਕ ਵਾਰੀ ਅੱਖੀਂ ਵੇਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।